ਸਾਰਿਆਂ ਨੂੰ, ਤੇ ਮੈਂ Buta Kotli, ਤੇ ਅੱਜ ਆਪਾਂ ਆਏ ਆ ਪਿੰਡ ਸਵਾਈ ਮਹਿਮਾ ਤੇ ਬਾਈ ਗੋਰੇ ਦੇ ਘਰੇ, ਤੇ ਗੋਰੇ ਨੇ ਬਾਈ ਨੇ ਸੇਲ ਕਰਨਾ ਅੱਠ ਸੌ ਪਚਵੰਜਾ ਟਰੈਕਟਰ, ਤੇ ਆਪਾਂ ਸਾਰਾ ਦਿਖਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਦੋ ਚੀਜ਼ਾਂ, ਇੱਕ ਤਾਂ ਆਹ ਅੱਠ ਸੌ ਪਚਵੰਜਾ ਟਰੈਕਟਰ ਆ ਤੇ ਇੱਕ ਇਹਦੇ ਪਿੱਛੇ ਸੁਹਾਗਾ ਪਾਇਆ ਵਾ। ਸਾਰੇ ਭਰਾ ਉਹ ਵੀ ਦੇਖ ਲੈਣਗੇ। ਦੇਖ ਲਓ, ਜਿਹਨੇ ਵੀ ਸੁਹਾਗਾ ਲੈਣਾ ਉਹਨੇ ਦੇਖ ਲਓ, ਤੇ ਜਿਹਨੇ ਟਰੈਕਟਰ ਲੈਣਾ ਬਾਈ ਟਰੈਕਟਰ ਵੀ ਸਾਰਾ ਦੇਖ ਲਓ। ਤੇ ਆਪਾਂ ਟਰੈਕਟਰ ਦਿਖਾਉਣੇ ਆ ਬਾਈ ਦਾ ਟਰੈਕਟਰ। ਆਹ ਬਾਈ ਦਾ ਬਾਈ ਟਰੈਕਟਰ ਅੱਠ ਸੌ ਪਚਵੰਜਾ, ਆਹ ਚੀਜ਼ ਆ ਬਾਈ, ਸਾਰੇ ਭਰਾ ਦੇਖ ਲਓ। ਆਹਾ ਚੀਜ਼ ਆ, ਮੂਹਰਲੇ ਟਾਇਰ ਅੱਧੇ ਕਾ, ਤੇ ਆਹ ਅੱਠ ਸੌ ਪਚਵੰਜਾ ਟਰੈਕਟਰ ਆ ਬਾਈ ਦਾ, ਤੇਰਾਂ ਮਾਡਲ ਆ, ਤੇ ਨੰਬਰ ਬਾਈ ਹਰਿਆਣਾ, ਹਾਂ, ਨੰਬਰ ਹਰਿਆਣਾ, ਤੇ ਪਿਛਲੇ ਟਾਇਰ ਵੀ ਅੱਧੇ ਕਾ ਬਾਈ।
ਹਰਿਆਣਾ।
ਆ ਸਾਰੇ ਭਰਾ ਦੇਖ ਲਓ, ਸਾਰਾ ਟਰੈਕਟਰ ਦਿਖਾਵਾਂਗੇ। ਤੇ ਬਾਈ ਕਹਿੰਦਾ ਡੈਕ ਦਾ ਹੁੱਡ ਲੱਗਿਆ ਸੀਗਾ ਤੇ ਡੈਕ ਹੋ ਗਿਆ ਖਰਾਬ ਤੇ ਮੈਂ ਲੋਟ ਹੀ ਨਹੀਂ ਕਰਾਇਆ ਬਾਅਦ ਚ। ਤੇ ਘਰੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਆਹ ਚੀਜ਼ ਆ ਬਈ ਟਰੈਕਟਰ। ਕਈ ਬਾਈ ਭਰਾ ਕਹਿੰਦੇ ਵੀ ਘਰੂ ਟਰੈਕਟਰ ਲੈਣਾ ਤੇ ਵਪਾਰੀ ਤੋਂ ਨਹੀਂ ਲੈਣਾ, ਤੇ ਵੈਸੇ ਵਪਾਰੀ ਵੀ ਲੈਂਦੇ ਤਾਂ ਵਿਚਾਰੇ ਉਹ ਵੀ ਘਰੋਂ ਹੀ ਆ ਟਰੈਕਟਰ। ਤੇ ਕਈ ਬੰਦੇ ਕਹਿੰਦੇ ਆ ਘਰੂ ਟਰੈਕਟਰ ਲੈਣਾ, ਤੇ ਆਹ ਬਈ ਘਰੂ ਟਰੈਕਟਰ ਆ। ਆਹ ਚੀਜ਼ ਆ ਟਰੈਕਟਰ ਅੱਠ ਸੌ ਪਚਵੰਜਾ, ਤੇਰਾਂ ਮਾਡਲ, ਹਰਿਆਣਾ ਨੰਬਰ, ਟਾਇਰ ਅੱਧੇ ਕਾ। ਆਹ ਚੀਜ਼ ਆ ਬਾਈ, ਤੇ ਸਾਰਾ ਟਰੈਕਟਰ ਦਿਖਾ ਦਿੰਨੇ ਆਪਾਂ ਬਾਈ ਤੁਹਾਨੂੰ। ਆਹ ਚੀਜ਼ ਆ ਬਈ ਟਰੈਕਟਰ ਬਾਈ ਦਾ, ਤੇ ਟਰੈਕਟਰ ਦੀ ਆਵਾਜ਼ ਵੀ ਬਹੁਤ ਤਕੜੀ ਆ, ਤੇ ਟਰੈਕਟਰ ਆਪਾਂ ਸਟਾਰਟ ਕਰਕੇ ਦਿਖਾਉਣੇ ਆ ਤੁਹਾਨੂੰ। ਬਹੁਤ ਤਕੜੀ ਆਵਾਜ਼ ਵੀ ਟਰੈਕਟਰ ਦੀ। ਆਹ ਚੀਜ਼ ਆ ਬਾਈ ਟਰੈਕਟਰ, ਆਹ ਚੀਜ਼ ਆ ਬਈ ਟਰੈਕਟਰ ਬਾਈ ਦਾ, ਸਾਰੇ ਪਾਸੇ ਓਕੇ ਆ। ਕਿਸੇ ਵੀ ਬਾਈ ਨੂੰ ਟਰੈਕਟਰ ਆ ਗਿਆ ਹੋਇਆ ਬਾਈ ਦਾ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਕਹਿੰਦਾ ਵੀ ਕਿਸੇ ਨੂੰ ਮੇਰਾ ਬਾਈ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ। ਤੇਰਾਂ ਮਾਡਲ ਆ, ਹਰਿਆਣਾ ਨੰਬਰ ਆ। ਆਹ ਚੀਜ਼ ਆ, ਇੰਨੇ ਕੁ ਟਾਇਰ ਆ ਪਿਛਲੇ ਸਾਰੇ ਬਈ ਟਾਇਰ ਕੁੱਲ ਮਿਲਾ ਕੇ ਪੰਜਾਹ ਕੁ ਪੈਸੇ ਟਾਇਰ ਆ ਬਾਈ ਦੇ। ਤੇ ਟਰੈਕਟਰ ਸੋਹਣਾ ਬਹੁਤ ਅੱਠ ਸੌ ਪਚਵੰਜਾ, ਤੇ ਘਰੂ ਟਰੈਕਟਰ ਆ। ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਨੂੰ ਲਾ ਲਿਓ ਫੋਨ, ਥੱਲੇ ਬਾਈ ਦਾ ਨੰਬਰ ਆ ਸਕਰੀਨ ਤੇ। ਆਪਾਂ ਆਏ ਆ ਬਾਈ ਜੀ ਬਾਈ ਲਖਵੀਰ ਸਿੰਘ ਦੇ ਘਰੇ, ਤੇ ਪਿੰਡ ਸਵਾਈ ਮਹਿਮਾ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਦਾ ਪਿੰਡ ਸਵਾਈ ਮਹਿਮਾ ਤੇ ਜ਼ਿਲ੍ਹਾ ਬਠਿੰਡਾ, ਤੇ ਲਖਵੀਰ ਸਿੰਘ ਬਾਈ ਨੇ ਵੇਚਣਾ ਆਹ ਸੁਹਾਗਾ, ਜੰਡ ਦਾ ਸੁਹਾਗਾ, ਤੇ ਬਾਰਾਂ ਫੁੱਟ ਲੰਮਾ ਬਾਈ ਕਹਿੰਦਾ, ਤੇ ਫੁੱਟ ਦੀ ਫਾਂਟ ਆ, ਉੱਚਾ ਫੁੱਟ ਆ, ਤੇ ਤਿੰਨ ਫਾਂਟਾ ਸੁਹਾਗਾ। ਤੇ ਜਿਹੜਾ ਫਾਂਟ ਆ ਇਹ ਵੀ ਪੰਜ ਇੰਚੀ ਦੇ ਆਸੇ-ਪਾਸੇ ਆ। ਆਹ ਚੀਜ਼ ਆ ਬਾਈ, ਸਾਰੇ ਭਰਾ ਦੇਖ ਲਓ, ਸ਼ਾਇਦ ਚਾਰ ਹੋਵੇ ਜਾਂ ਪੰਜ ਹੋਵੇ। ਬਾਈ ਹੈ ਨੀਗਾ ਘਰੇ, ਤੇ ਆਹ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਭੇਜਦੇ ਆ। ਜੇ ਕਿਸੇ ਵੀ ਬਾਈ ਨੇ ਸੁਹਾਗੇ ਦੀ ਲੋੜ ਹੋਵੇ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਬਾਈ ਕਹਿੰਦਾ ਜੰਡ ਦਾ ਸੁਹਾਗਾ ਤੇ ਸਤਾਰਾਂ ਹਜ਼ਾਰ ਰੁਪਏ ਦਾ ਮੈਂ ਸੁ- ਸੁਹਾਗਾ ਦੇ ਦੂੰਗਾ। ਫੁੱਟ ਫਾਂਟ ਉੱਚੀ ਆ ਤੇ ਬਾਰਾਂ ਫੁੱਟ ਲੰਮਾ ਤੇ ਤਿੰਨ ਫਾਂਟਾ ਸੁਹਾਗਾ। ਆਹ ਦੇਖ ਲਓ ਬਾਈ ਸਾਰੇ ਭਰਾ ਸੁਹਾਗਾ। ਕਿਸੇ ਵੀ ਬਾਈ ਨੂੰ ਸੁਹਾਗੇ ਦੀ ਲੋੜ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਆਹ ਚੀਜ਼ ਆ ਬਾਈ ਸੁਹਾਗਾ, ਸਾਰੇ ਪਾਸੇ ਆਪਾਂ ਸੁਹਾਗਾ ਦਿਖਾਤਾ। ਆਹ ਚੀਜ਼ ਆ ਬਾਈ। ਕਿਸੇ ਵੀ ਬਾਈ ਨੂੰ ਸੁਹਾਗੇ ਦੀ ਲੋੜ ਹੋਵੇ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ।